ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜੇ ਬੱਚਿਆਂ ਦੇ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮੌਸਮ ਬਾਰੇ, ਕਿਉਂਕਿ ਕੱਲ੍ਹ ਜੋ ਕਿਸੇ ਵੀਡੀਓ ਨਹੀਂ ਬਣਾ ਸਕੇ, ਕੱਲ੍ਹ ਮੈਂ ਦਿੱਲੀ ਦਿੱਲੀ ਗਿਆ ਸੀ, ਬਾਹਰ ਸੀਗਾ। ਅਤੇ ਗੱਲ ਕਰੀਏ ਹੁਣ ਆਪਾਂ ਮੌਸਮ ਬਾਰੇ, ਕਿਉਂਕਿ ਦੱਸਦੇ ਕੱਲ੍ਹ ਪੱਚੀ, ਛੱਬੀ, ਸਤਾਈ, ਅਠਾਈ ਅਤੇ ਇੱਕ ਨੂੰ, ਹੋ ਸਕਦਾ ਇੱਕ ਨੂੰ ਵੀ ਜੋ ਕਿ ਮੌਸਮ ਵਿੱਚ ਹਲਚਲ ਹੋਵੇ। ਅਤੇ ਦੱਸਦੇ ਕਿ ਕੱਲ੍ਹ ਪੱਚੀ ਅਤੇ ਪਰਸੋਂ ਛੱਬੀ ਤਰੀਕ ਨੂੰ ਬਹੁਤ ਹੀ ਹਲਕੇ ਪੱਧਰ ਦਾ ਸਿਸਟਮ, ਪੱਛਮੀ ਸਿਸਟਮ ਜੋ ਕਿ ਪਹਾੜੀ ਇਲਾਕਿਆਂ ਵਿੱਚ ਪਹੁੰਚ ਰਿਹਾ। ਇਸ ਦਾ ਮੁੱਖ ਕਾਰਨ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੇ ਪਹਾੜੀ ਇਲਾਕਿਆਂ ਦੇ ਜਿੱਥੇ ਹਲਕੀ ਬਰਫ਼ਬਾਰੀ, ਲਾਈਟ snowfall ਹੋਣ ਦੇ ਆਸਾਰ ਨੇ। ਅਤੇ ਛੱਬੀ ਤਰੀਕ ਤੋਂ ਜਦੋਂ ਵੀ ਪੂਰਬੀ ਹਵਾ ਵਾਪਸੀ ਕਰੇਗੀ ਤਾਂ ਫਿਰ ਜੋ ਕਿ ਸਤਾਈ ਤਰੀਕ ਨੂੰ ਨਵਾਂ ਜੋ ਕਿ ਦਰਮਿਆਨੇ ਤੋਂ ਥੋੜ੍ਹੇ ਤਕੜੇ ਪੱਧਰ ਦਾ ਸਿਸਟਮ ਪਹੁੰਚ ਰਿਹਾ। ਇਸ ਨਾਲ ਸਤਾਈ, ਅਠਾਈ ਅਤੇ ਹੋ ਸਕਦਾ ਇੱਕ ਨੂੰ ਵੀ ਕਈ ਇਲਾਕਿਆਂ ਵਿੱਚ ਦੁਪਹਿਰ ਬਾਅਦ ਜੇਕਰ ਧੁੱਪ ਲੱਗ ਜਾਂਦੀ ਹੈ ਤਾਂ ਉੱਥੇ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ, ਜਿਹੜੇ ਕਈ ਇਲਾਕਿਆਂ ਵਿੱਚ ਮੋਟੀ ਗੜੇਮਾਰ ਕਰ ਸਕਦੇ ਨੇ, ਕਿਤੇ ਬਿਜਲੀ ਵੀ ਡਿੱਗ ਸਕਦੀ ਹੈ। ਤੇ ਆਪੋ ਆਪਣਾ ਬਚਾਅ ਰੱਖਿਓ ਅਤੇ ਮੀਂਹਾਂ ਜੋ ਮੀਂਹ ਵਿੱਚ ਮੀਂਹ ਬਹੁਤ ਜ਼ਿਆਦਾ ਪਵੇਗਾ, ਭਾਰੀ ਭਾਰੀ ਮੀਂਹ ਪਵੇਗਾ, ਕਿਤੇ ਕਿਤੇ ਝੜ ਤੇਜ਼ ਝੜ ਲੱਗ ਸਕਦੀ ਹੈ ਅਤੇ ਗੜੇਮਾਰ ਮੋਟੀ ਹੋਵੇਗੀ, ਇਸ ਦਾ ਕੋਈ ਦੋ ਰਾਵਾਂ ਨਹੀਂ। ਸੋ ਬਚਾਅ ਰੱਖਿਓ ਫਸਲਾਂ ਦਾ। ਅਤੇ ਉਸ ਤੋਂ ਬਾਅਦ ਇੱਕ ਨੂੰ ਜੋ ਕਿ ਕਿਤੇ ਕਿਤੇ ਮੀਂਹ ਪਵੇਗਾ, ਉਸ ਦੀ ਜੋ ਜਾਣਕਾਰੀ ਬਾਅਦ ਵਿੱਚ ਸਾਂਝੀ ਕਰਾਂਗੇ। ਅਤੇ ਉਸ ਤੋਂ ਬਾਅਦ ਫਿਰ ਤੋਂ ਇੱਕ ਚਾਰ ਤਰੀਕ ਨੂੰ ਸਿਸਟਮ ਨਵਾਂ ਪਹੁੰਚ ਰਿਹਾ, ਉਹ ਵੀ ਜਿਸਦੀ ਅਸੀਂ ਅਪਡੇਟ ਲਗਭਗ ਤਿੰਨ ਤਰੀਕ ਦੇ ਨੇੜੇ ਜਾ ਕੇ ਕਰਾਂ, ਦੋ ਕਿੰਨਾ ਦੋ ਤਰੀਕ ਦੇ ਨੇੜੇ ਕਰਾਂਗੇ, ਉਹ ਕਿੰਨਾ ਜੋ ਕਿ ਸਟਰੋਂਗ ਹੈ ਅਤੇ ਕਿੰਨਾ ਜੋ ਵੀਕ ਹੈ। ਅਤੇ ਹੁਣ ਜੋ ਕਿ ਮੌਸਮ ਵਿੱਚ ਹਲਚਲ ਹੋਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਐਮ ਜੀ ਓ ਦੇ ਦਾਖਲ ਹੋਣ ਨਾਲ, ਹਿੰਦ ਮਹਾਂਸਾਗਰ ਵਿੱਚ ਦਾਖਲ ਹੋਣ ਕਰਕੇ ਇਹ ਬੈਕ ਟੂ ਬੈਕ ਪੱਛਮੀ ਸਿਸਟਮ ਪਹੁੰਚ ਰਹੇ ਨੇ। ਸੋ ਹੁਣ ਜੋ ਕਿ ਫਿਰ ਤੋਂ ਵਧੀਆ ਮੀਂਹ ਪਵੇਗਾ ਅਤੇ ਇਸ ਨਾਲ ਬਿਜਲੀ ਕੜਕਣ ਦੇ ਆਸਾਰ ਨੇ ਅਤੇ ਵਧੀਆ ਮੀਂਹ ਪਵੇਗਾ। ਅਤੇ ਬਾਕੀ ਨਿੱਕ ਅਪਡੇਟ ਹੈ ਜੀ, ਜੁੜੇ ਸਾਡੇ ਚੈਨਲ ਨਾਲ, ਧੰਨਵਾਦ।